ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਹੋ? ਮੈਂ ਗੌਰਵ ਸ਼ਾਹੀ, ਆਵਾਜ਼ ਪਾਵਰ ਵੂਮਨ ਐਨਜੀਓ ਤੋਂ। ਜਿੱਦਾਂ ਕਿ ਤੁਹਾਨੂੰ ਪਤਾ, ਅੱਜ ਕੱਲ੍ਹ ਜੋ ਕੇਸ ਹੋ ਰਹੇ ਆ, ਐਨ ਆਰ I case ਬਹੁਤ ਹੀ ਜ਼ਿਆਦਾ ਵੱਧ ਰਹੇ ਆ। ਐਨ ਆਰ I case ਤੁਹਾਨੂੰ ਪਤਾ ਹੀ ਹੋਣਾ ਵਾ, ਇੱਕ ਲੜਕੀ ਲੜਕੇ ਨਾਲ ਕਮਿਟਮੈਂਟ ਕਰਕੇ ਬਾਹਰ ਚਲੀ ਜਾਂਦੀ ਆ ਤੇ ਉੱਥੇ ਕਹਿੰਦੀ ਆ ਕਿ ਤੁਸੀਂ ਮੈਨੂੰ ਆਪਣੇ ਪੈਸਿਆਂ ਤੋਂ ਆਈਲੈਟਸ ਕਰਾ ਦਿਓ ਤੇ ਅਸੀਂ ਮੈਰਿਜ ਕਰਦੇ ਆ ਤੇ ਅਸੀਂ ਬਾਹਰ ਜਾ ਕੇ ਸੈਟਲ ਹੁੰਦੇ ਆ। ਪਤਾ ਮੁੰਡੇ ਤੇ ਲੋਕ ਜਿਹੜੇ ਪਿੰਡਾਂ ਵਾਲੇ ਹੁੰਦੇ, ਬਹੁਤ ਹੀ ਭੋਲੇ ਭਾਲੇ ਹੁੰਦੇ ਆ। ਉਹ ਕੁੜੀਆਂ ਦੀ ਗੱਲਾਂ ਦੇ ਵਿੱਚ ਆ ਕੇ ਆਪਣੇ ਵੱਲੋਂ ਪੈਸੇ ਲਾ ਕੇ ਉਹਨਾਂ ਨੂੰ ਬਾਹਰ ਭੇਜ ਦਿੰਦੇ ਆ। ਤੇ ਦੇਖੋ, ਇੰਨੇ ਕੁ ਕੇਸ ਸਾਹਮਣੇ ਆ ਰਿਹਾ ਕਿ ਕੁੜੀਆਂ ਦਾ ਪਹਿਲਾਂ ਹੀ ਪਲਾਨ ਹੁੰਦਾ ਵਾ ਕਿ ਮੈਂ ਬਾਹਰ ਜਾ ਕੇ ਉਹ ਲੜਕੇ ਨੂੰ ਛੱਡ ਦੇਣਾ ਵਾ ਜਾਂ ਉੱਤੇ ਝੂਠਾ ਕੇਸ ਪਾ ਦੇਣਾ ਵਾ। ਬਾਹਰ ਆ ਕੇ ਉਹ ਕਿਤੇ ਹੋਰ ਨਾਲ ਰਹਿਣ ਲੱਗ ਜਾਂਦੀ ਆ। ਕਾਫੀ ਕੇਸ ਆਏ ਆ। ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਪਿੰਡ ਨਹੀਂ ਹੋਣਾ ਜਿੱਥੇ ਇਹੋ ਜਿਹੇ ਕੇਸ ਨਾ ਹੋਣ। ਤੇ ਬਹੁਤ ਹੀ ਇਹਦਾ ਨਾ ਜਿਹੜਾ ਗ੍ਰਾਫ ਹੈਗਾ, ਦਿਨ ਬਾਏ ਦਿਨ ਵੱਧੀ ਜਾ ਰਿਹਾ ਵਾ। ਤੇ ਅਨ ਸਾਰਿਆਂ ਨੂੰ ਦੇਖਦੇ ਹੋਏ ਸਾਡੇ ਵੀਰ ਹੈਗੇ ਆ ਬਾਘਾ ਪੁਰਾਣਾ ਤੋਂ, ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਵਾ ਪਰਸੋਂ ਦਾ, ਸੰਡੇ ਦਾ, ਸਵੇਰੇ ਗਿਆਰਾਂ ਵਜੇ, ਬਾਘਾ ਪੁਰਾਣਾ ਗਾਂਧੀ ਪੈਲਸ। ਤੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਵਾਂ, ਜਿੰਨੇ ਵੀ ਸੰਸਥਾ ਹੈਗੀਆਂ, ਸਾਰੇ ਉੱਥੇ ਆਣ। ਸਾਡੀ ਸਾਰੀ ਟੀਮ ਉੱਥੇ ਜਾ ਰਹੀ ਆ। ਅਸੀਂ ਆ ਨਹੀਂ ਕਹਿ ਰਹੇ ਕਿ ਜੋ ਲੜਕਾ ਗਲਤ ਹੈਗਾ, ਤੁਸੀਂ ਉਹਦਾ ਸਾਥ ਦਿਓ। ਦੇਖਦੇ ਹੋ ਡੇ ਬਾਈ ਡੇ, ਪਹਿਲਾਂ ਤਾਂ ਸੁਸਾਈਡ ਮੁੰਡੇ ਖੁਦ ਕਰਦੇ ਸੀਗੇ ਤੇ ਹੁਣ ਤਾਂ ਉਹਨਾਂ ਦੇ ਘਰ ਦੇ ਇਸ ਚੀਜ਼ ਤੋਂ ਪਰੇਸ਼ਾਨ ਹੋ ਕੇ ਸੁਸਾਈਡ ਆ ਰਹੇ ਆ। ਇੰਡੀਆ ਦੇ ਵਿੱਚ ਫੇਰ ਵੀ ਕਿਤੇ ਸੌ ਦੇ ਵਿੱਚ ਇੱਕ ਦੋ ਪਰਸੈਂਟ ਮੁੰਡਿਆਂ ਦੀ ਸੁਣ ਲੈਂਦੇ ਆ, ਪਰ ਬਾਹਰ ਜਿਹੜਾ ਕਾਨੂੰਨ ਹੈਗਾ, ਉੱਥੇ ਤਾਂ ਮੁੰਡਿਆਂ ਦੀ ਬਿਲਕੁਲ ਨਹੀਂ ਸੁਣਦੇ। ਉੱਥੇ ਸਿਰਫ ਕੁੜੀਆਂ ਲਈ ਲਾਅ ਆ।